ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਠੀਕ ਠਾਕ ਹੋ? ਤੇ ਤੁਹਾਨੂੰ ਵਿਖਾਉਣੇ ਆ ਪੱਠੇ। ਆਹ ਬੈਠੇ ਬਈ ਪੱਠੇ, ਚੈੱਕ ਕਰਾਉਣੇ ਤੁਹਾਨੂੰ। ਬਾਈ ਸੀ ਧੁੱਪ ਜੀ ਲਵਾਈ ਸੀ ਇਹਨਾਂ ਨੂੰ। ਛੋਟੇ ਛੋਟੇ ਆ ਪੱਠੇ। ਆ ਚੈੱਕ ਕਰੋ ਪੱਠਾ, ਆ ਪੰਜੇ ਇਹਦੇ ਛੋਟੇ ਛੋਟੇ ਆ ਬੱਚੇ। ਆਹ ਦੇਖੋ ਬਈ, ਸ਼ਾਖਾ ਪੱਠਾ ਆ ਤੇ ਘਰ ਆ। ਆਹ ਚੈੱਕ ਕਰੋ ਪੱਠਾ। ਆਹ ਦੋ ਪੱਠੇ ਰੱਤੇ ਆ, ਇਹਨਾਂ ਦੇ ਪੰਜੇ ਪੰਜੇ ਦਿਖਾ ਮਾੜੇ ਜਿਹੇ।
ਹੂੰ।
ਆਹ ਪੱਠਾ ਬਾਈ ਦੇਖੋ, ਚੈੱਕ ਕਰੋ, ਛੋਟਾ ਜਿਹਾ ਪੱਠਾ ਅਜੇ, ਕਾਲੀ ਨੋਕ ਆ ਬਈ ਜਮਾਂ। ਤੇ ਬਈ ਪੰਜੇ ਵੇਖੋ ਇਹਦੇ, ਕਾਲੇ ਸ਼ਾਹ ਪੰਜੇ ਆ। ਆਹ ਦੇਖੋ ਪੰਜੇ। ਆਹ ਬੱਚੇ ਬਈ ਛੇ ਐਤਕੀ ਬਚੇ ਸੀਗੇ, ਬਾਕੀ ਅੱਡੇ ਉੱਡੇ ਲਾ ਲਏ। ਅੱਗੇ ਲਿਆਵਾਂਗੇ ਹੋਰ ਵਧੀਆ ਵੀਡੀਓ। ਧੰਨਵਾਦ ਜੀ।